Punjabi news, Punjabi channel.
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਸ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਔਜਲਾ ਵਿਖੇ ਲੱਖ ਦਾਤਾ ਪੀਰ ਜੀ ਦੀ ਜਗ੍ਹਾ ਤੇ ਬਹੁਤ ਸ਼ਾਨਦਾਰ ਮੇਲਾ ਹੋ ਰਿਹਾ ਹੈ। ਪੰਜਾਬ ਦੇ ਸੁਪਰਹਿੱਟ ਗੀਤਕਾਰ ਹਾਜ਼ਰੀ ਭਰ ਕੇ ਹਟੇ ਨੇ ਮਾਈਕਲ ਬਾਈ ਜੀ। ਹੁਣ ਸ਼੍ਰੀ ਆਪਣੇ ਹੋਰ ਵੀ ਗੀਤਕਾਰ ਆਉਣਗੇ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਬਾਬਾ ਜੀ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ। ਗੱਦੀ ਨਸ਼ੀਨ ਬਾਬਾ ਜੀ ਨਾਲ।
ਜਸਵਿੰਦਰ ਸਿੰਘ ਮੇਰਾ ਨਾਮ ਹੈ, ਜੋ ਇਸ ਟਾਈਮ ਤੇ ਸੇਵਾ ਕਰ ਰਿਹਾ ਬਾਬਾ ਜੀ ਦੇ। ਜੋ ਦਰਬਾਰ ਸਾਡਾ ਪੀਰ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦਾ ਹੈ, ਜੋ ਕਿਰਪਾ ਨਾਲ ਉਹਨਾਂ ਦੀ ਸੇਵਾ ਅਸੀਂ ਕਰਦੇ ਹਾਂ, ਜੋ ਵੀ ਸਾਡੇ ਕਰਮਾਂ 'ਚ ਲਿਖੀ ਆ। ਬਹੁਤ ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ, ਜੋ ਉਹਨਾਂ ਸਾਨੂੰ ਸਭ ਸੇਵਾ ਬਖਸ਼ਿਸ਼ ਕੀਤੀ ਆ ਤੇ ਸੰਗਤਾਂ ਦੀ ਸੇਵਾ ਵੀ ਕਰਦੇ ਆ।
ਠੀਕ ਹੈ। ਹਰ ਸਾਲ ਉਪਰਾਲੇ ਵੱਧ ਤੋਂ ਵੱਧ ਹੁੰਦੇ ਜੀ, ਪਰ ਇਸ ਸਾਲ ਸੰਗਤਾਂ ਵਾਸਤੇ ਖਾਸ ਕਿਹੜੇ ਖਾਸ ਪ੍ਰਬੰਧ ਕੀਤੇ?
ਸੰਗਤਾਂ ਹਰ ਸਾਲ ਬਹੁਤ ਜੁੜਦੀਆਂ ਆ, ਗਰਮੀ ਦਾ ਕਰਕੇ ਥੋੜ੍ਹਾ ਫਰਕ ਪੈਂਦਾ। ਸਿਰਫ ਗਰਮੀ ਐਤਕੀਂ ਜ਼ਿਆਦਾ ਹੋ ਗਈ ਕਰਕੇ ਕੋਈ ਸੰਗਤਾਂ ਪੜਾਲ ਚੋਂ ਨਿਕਲਦੀਆਂ। ਦਰਬਾਰ ਸਾਡਾ ਕਾਫੀ ਵੱਡਾ ਬਣਿਆ ਆ, ਇਸ ਕਰਕੇ ਪੜਾਲ 'ਚ ਕੋਈ ਘੱਟ ਸੰਗਤ ਆਈ ਆ।
ਠੀਕ ਹੈ।
ਸਾਡੇ ਮਰੀਕ ਮਾਈਕਲ ਤੇ ਰਿੰਪੀ ਭੱਟੀ, ਇਹ ਕਲਾਕਾਰ ਇੱਥੇ ਗਾ ਕੇ ਹੁਣ ਪਹਿਲਾਂ, ਹੁਣ ਸਰਦਾਰ ਅਲੀ ਲੱਗਣ ਵਾਲੇ ਆ। ਉਸ ਤੋਂ ਬਾਅਦ ਸ਼ਾਮ ਨੂੰ ਛਿੰਝ ਪੈਂਦੀ ਆ, ਜੋ ਕੁਲਵਿੰਦਰ ਡੂਮਸ਼ੇਰ ਰੁਸਤਮ ਆ, ਜੋ 17 ਵਿੱਚ ਵਰਲਡ ਚੈਂਪੀਅਨ ਪੁਲਿਸ ਵੱਲੋਂ ਬਣਿਆ। ਅਮਰੀਕਾ ਵਿੱਚ ਗੇਮਾਂ ਹੋਈਆਂ, 17 ਵਿੱਚ ਵਰਲਡ ਚੈਂਪੀਅਨ ਪੁਲਿਸ ਵੱਲੋਂ ਬਣਿਆ, ਉਹਨੇ ਦੋ ਮੈਡਲ ਜਿੱਤੇ ਸੋਨੇ ਦੇ।
ਠੀਕ ਹੈ।
ਉਹ ਮੇਰਾ ਬੇਟਾ ਹੀ ਬਣਿਆ ਹੋਇਆ, ਜੋ 22 ਮੈਡਲ ਲਗਾਤਾਰ ਸਾਡੇ ਪਿੰਡੋਂ ਲੈ ਗਿਆ ਉਹ, 12 ਗ੍ਰਾਮ ਦੇ ਮੈਡਲ ਲਗਾਤਾਰ। ਉਹਦੀਆਂ ਕੁਸ਼ਤੀਆਂ ਦਿੱਲੀ ਤੋਂ ਪਹਿਲਵਾਨ ਸੱਦ ਕੇ ਹਰਿਆਣੇ ਦੇ ਪਹਿਲਵਾਨਾਂ ਨਾਲ ਕਰਾਈਆਂ ਗਈਆਂ, ਪਰ ਜੇਤੂ ਉਹ ਪਰਵਿੰਦਰ ਹੀ ਰਿਹਾ।
ਪਟਕੇ ਦਾ ਨਾਂ ਕੀ ਰੱਖਿਆ ਯਾਰ?
ਪਟਕੇ ਨਾਂ ਸਾਡੇ ਉੱਥੇ ਮੈਡਲ ਹੁੰਦਾ।
ਮੈਡਲ।
ਹਾਂ।
ਠੀਕ ਹੈ।
12 ਗ੍ਰਾਮ ਦਾ, ਦੂਜੇ ਨੰਬਰ ਵਾਲੇ ਦਾ 8 ਗ੍ਰਾਮ ਦਾ ਮੈਡਲ।
ਹਾਂਜੀ।
ਨੌਜਵਾਨਾਂ ਨੂੰ ਇਸੇ ਕਰਕੇ ਛਿੰਝ ਮੇਲੇ ਕਰਾਉਂਦੇ ਆ ਵੀ ਉਹ ਨਸ਼ਿਆਂ ਤੋਂ ਰਹਿਤ ਹੋ ਜਾਣ ਤੇ ਇਸ ਪਾਸੇ ਜੁੜਨ, ਕਿਉਂਕਿ ਉਹ ਮਿਹਨਤ ਕਰਨ, ਮਿਹਨਤ ਕਰਕੇ ਜਿਸ ਤਰ੍ਹਾਂ ਪਹਿਲਵਾਨ ਅਖਾੜੇ 'ਚ ਆਉਂਦੇ, ਇੱਦਾਂ ਇਹਨਾਂ ਦਾ ਸੁਝਾਅ ਬਣੇ। ਇਸੇ ਕਰਕੇ ਮੇਲੇ ਲਾਏ ਜਾਂਦੇ ਆ, ਛਿੰਝਾਂ ਪਾਈਆਂ ਜਾਂਦੀਆਂ, ਟੂਰਨਾਮੈਂਟ ਹੁੰਦੇ ਆ। ਸਿਰਫ ਵੱਧ ਤੋਂ ਵੱਧ ਇਹ ਦੇਣ ਮੇਲਿਆਂ ਦੀ ਆ, ਨੌਜਵਾਨ ਬਈ ਇਸ ਪਾਸੇ ਜੁੜਨ ਤੇ ਨਸ਼ਿਆਂ ਤੋਂ ਰਹਿਤ ਹੋਣ।
ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ। ਅੱਜ ਅਸੀਂ ਪਿੰਡ ਔਜਲਾ ਵਿਖੇ ਸੀ। ਰਾਸ਼ਟਰੀ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
ਮੇਰੇ ਸਾਈਂ ਤੇਰੇ ਨੱਚਦੇ ਮਲੰਗ ਦੇਖ ਲੈ। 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 ਨੱਚਦੇ ਮਲੰਗ ਦੇਖ ਲੈ।